ਸਾਹਿਬ ਜੀਓ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੀ ਬਨਵਾਰੀ। ਆਸਾ ਹੱਥ ਕਿਤਾਬ ਕਛ, ਕੂਜਾ ਬਾਂਗ ਮੁਸੱਲਾ ਧਾਰੀ। ਬੈਠਾ ਜਾਈ ਮਸੀਤ ਵਿੱਚ, ਜਿੱਥੈ ਹਾਜੀ ਹੱਜ ਗੁਜ਼ਾਰੀ। ਜਾਂ ਬਾਬਾ ਸੁੱਤਾ ਰਾਤ ਨੂੰ, ਵੱਲ ਮਹਿਰਾਬੇ ਪਾਏ ਪਸਾਰੀ। ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਲੱਤਾਂ ਵੱਲ ਖੁਦਾਈ ਦੇ, ਕਿਉਂ ਕਰ ਪਿਆ ਹੋਏ ਬਜਗਾਰੀ। ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ। ਹੋਏ ਹੈਰਾਨ ਕਰੇਨ ਜੋਹਾਰੀ। ਹੋਏ ਹੈਰਾਨ ਕਰੇਨ ਜੋਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਸ਼ੁਭਾਇਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਨੂੰ ਆਪਾਂ ਵਿਚਾਰ ਰਹੇ ਹਾਂ। ਤੇ ਪਹਿਲੀ ਜਿਹੜੀ ਵਾਰ ਹੈ, ਉਹਦੀ ਪੌੜੀ ਨੰਬਰ 32, ਇੱਥੋਂ ਤੱਕ ਆਪਾਂ ਪਹੁੰਚੇ ਹਾਂ। ਇਹ 32 ਨੰਬਰ ਦੀ ਵਿਚਾਰ ਅੱਜ ਆਪਾਂ ਕਰਨੀ ਹੈ। ਹਿੰਦੂ ਤੀਰਥਾਂ ਤੋਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇੱਕ ਉਦਾਸੀ, ਇੱਕ ਪ੍ਰਚਾਰਕ ਦੌਰਾ ਮੁਸਲਮਾਨੀ ਅਸਥਾਨਾਂ ਦਾ, ਮੁਸਲਮਾਨੀ ਦੇਸ਼ਾਂ ਦਾ ਵੀ ਕੀਤਾ।
ਇਹ ਜੋ ਗੁਰਮੁਖੋ ਪਾਵਨ ਪੌੜੀ ਹੈ, ਇਹ ਭਾਈ ਗੁਰਦਾਸ ਸਾਹਿਬ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਮੱਕੇ ਸ਼ਹਿਰ ਜਾਣ ਦਾ ਬਿਰਤਾਂਤ ਨੇ ਜਿਹੜਾ ਉਹ ਸਾਨੂੰ ਸਮਝਾ ਰਹੇ ਨੇ। ਚੇਤਾ ਰੱਖੋ, ਮੱਕਾ ਇੱਕ ਸ਼ਹਿਰ ਹੈ। ਜਿਵੇਂ ਹਿੰਦੂ ਵੀਰਾਂ ਦਾ ਬਨਾਰਸ ਇੱਕ ਸ਼ਹਿਰ ਹੈ, ਪਵਿੱਤਰ ਮੰਨਿਆ ਜਾਂਦਾ ਹੈ। ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਨਗਰ ਮੰਨਦੇ ਹਾਂ। ਈਸਾਈ ਨੇ ਜਿਹੜੇ ਯਰੂਸ਼ਲਮ ਨੂੰ ਪਵਿੱਤਰ ਮੰਨਦੇ ਨੇ। ਇਸੇ ਤਰ੍ਹਾਂ ਮੁਸਲਮਾਨਾਂ ਦਾ ਸਭ ਤੋਂ ਪਵਿੱਤਰ ਸ਼ਹਿਰ ਜਿਹੜਾ ਹੈ ਉਹ ਮੱਕਾ ਹੈ। ਲਗਭਗ 1.5 ਸਾਲ ਦੀ ਇਹ ਪ੍ਰਚਾਰ ਫੇਰੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਮੱਕੇ ਦੀ। ਤੋ ਚਲੋ ਨਾਲ ਨਾਲ ਆਪਾਂ ਵਿਚਾਰਦੇ ਹਾਂ, ਨਾਲ ਨਾਲ ਸਮਝਦੇ ਹਾਂ ਗੱਲ ਨੂੰ। ਬਾਬਾ ਫਿਰ ਮੱਕੇ ਗਿਆ। ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮੱਕੇ ਦੀ ਧਰਤੀ ਤੇ ਗਏ। ਜਾਣ ਦਾ ਤਰੀਕਾ ਕੀ ਹੈ ਬਾਬੇ ਦੇ? ਨੀਲ ਬਸਤਰ ਧਾਰੇ ਬਨਵਾਰੀ। ਬਨਵਾਰੀ ਉਸ ਵਾਹਿਗੁਰੂ ਪਰਮੇਸ਼ਰ ਦਾ ਇੱਕ ਨਾਮ ਹੈ, ਪਰ ਭਾਈ ਗੁਰਦਾਸ ਸਾਹਿਬ ਜੀ ਸ਼ਰਧਾ ਭਾਵਨਾ ਦੇ ਨਾਲ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਹੀ ਆਪਣਾ ਪਰਮੇਸ਼ਰ ਮੰਨਦੇ ਨੇ, ਇਸ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਲਈ ਸ਼ਬਦ ਬਨਵਾਰੀ ਵਰਤਦੇ ਆ। ਤੋ ਨੀਲ ਬਸਤਰ ਧਾਰੇ ਬਨਵਾਰੀ, ਪਰਮੇਸ਼ਰ ਰੂਪ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਨੀਲੇ ਬਸਤਰ ਧਾਰਨ ਕੀਤੇ। ਇਹ ਉਸ ਸਮੇਂ ਇਹ ਕਹਿ ਲਓ ਵੀ ਮੱਕੇ ਦੇ ਹਾਜੀਆਂ ਨੂੰ ਹੱਜ ਕਰਨ ਦੇ ਲਈ ਇਹ ਕੱਪੜੇ ਪਹਿਨਣੇ ਪੈਂਦੇ ਹੋਣਗੇ। ਇੱਕ ਡਰੈਸ ਕੋਡ ਹੁੰਦਾ ਹੈ ਨਾ ਗੁਰਮੁਖੋ, ਤੁਸੀਂ ਅੱਜ ਵੀ ਨਾ ਕਦੇ ਗੂਗਲ ਤੇ ਸਰਚ ਮਾਰੋ ਨੈੱਟ ਦੇ ਉੱਪਰ, ਅੱਜ ਉਹ ਚਿੱਟੇ ਕੱਪੜੇ ਪਹਿਨਦੇ ਆ ਸਾਰੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਗਏ ਹੋਣਗੇ ਉਸ ਸਮੇਂ ਇਸ ਪਾਵਨ ਬਚਨਾਂ ਤੋਂ ਸਮਝ ਪੈਂਦੀ ਹੈ ਵੀ ਨੀਲੇ ਕੱਪੜੇ ਪਹਿਨ ਕੇ ਜਾਣਾ ਪੈਂਦਾ ਸੀ। ਤੁਸੀਂ ਅੱਜ ਮੱਕੇ ਦੇ ਹਾਜੀਆਂ ਨੂੰ ਦੇਖੋ, ਹੁਣ ਤਾਂ ਸਭ ਕੁਝ ਲਾਈਵ ਚੱਲਦਾ, ਉੱਥੋਂ ਵੀ ਲਾਈਵ ਚੱਲਦਾ, ਮੱਕੇ ਤੋਂ ਵੀ। ਉਹ ਸਾਰੇ ਹੁਣ ਇਸਤਰੀ ਹੈ, ਮਰਦ ਹੈ, ਛੋਟੇ ਆ, ਵੱਡੇ ਆ, ਬੱਚੇ ਆ, ਬਜ਼ੁਰਗ ਆ, ਉਹ ਸਾਰੇ ਸਫੇਦ ਕੱਪੜੇ ਪਹਿਨਦੇ ਆ।
ਤਾਂ ਉਸ ਸਮੇਂ ਨੀਲਿਆਂ ਦਾ ਰਿਵਾਜ ਸੀ, ਉਹਨਾਂ ਦੀ ਇੱਕ ਮਰਿਆਦਾ ਸੀ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀ ਫਿਰ ਨੀਲੇ ਬਸਤਰ ਪਹਿਨ ਕੇ ਗਏ ਉੱਥੇ, ਕਿਉਂਕਿ ਜਿੱਥੇ ਜਾਣਾ ਹੈ, ਜਿਸ ਅਸਥਾਨ ਦੇ ਉੱਤੇ ਜਾਣਾ ਹੈ, ਉੱਥੋਂ ਦੇ ਨਿਯਮਾਂ ਨੂੰ ਤਾਂ ਮੰਨਣਾ ਪਏਗਾ ਨਾ। ਇਹ ਸਾਨੂੰ ਸਿਖਾਇਆ ਗੁਰੂ ਨੇ, ਜਾਂ ਤੇ ਕਿਸੇ ਦੇ ਬਗਾਨੇ ਘਰ ਜਾਓ ਨਾ, ਜੇ ਭਾਈ ਜਾਣਾ ਫਿਰ ਆਪਣੇ ਨਹੀਂ ਤੁਹਾਡੀ ਚੱਲਣੀ, ਉੱਥੇ ਅਗਲੇ ਦੀ ਮਰਿਆਦਾ ਹੀ ਚੱਲੇਗੀ, ਸਾਨੂੰ ਉਹੀ ਪ੍ਰਵਾਨ ਕਰਨੀ ਚਾਹੀਦੀ ਹੈ। ਜਿਵੇਂ ਮੰਨ ਲਓ ਅਸੀਂ ਮੰਦਰ ਜਾਈਏ ਤੇ ਮੰਦਰ ਜਾ ਕੇ ਕਹੀਏ ਜੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗਲਤ ਹੈ ਅਸੀਂ ਉੱਥੇ। ਉੱਥੇ ਅਸੀਂ ਗਲਤ ਹੋਵਾਂਗੇ, ਕਿਉਂਕਿ ਮੰਦਰ ਦੀ ਮਰਿਆਦਾ ਕੁਝ ਹੋਰ ਹੈ। ਜੇ ਅਸੀਂ ਉਹਨਾਂ ਦੀ ਮਰਿਆਦਾ ਨੂੰ ਮੰਨ ਨਹੀਂ ਸਕਦੇ ਫਿਰ ਨਾ ਜਾਈਏ, ਜੇ ਜਾ ਰਹੇ ਹਾਂ ਫਿਰ ਮਰਿਆਦਾ ਮੰਨੀਏ ਉਹਨਾਂ ਦੀ। ਇੱਥੇ ਕੋਈ ਇੱਦਾਂ ਹਿੰਦੂ ਵੀਰ ਆ ਜੇ, ਉਹ ਕਹੇ ਜੈ ਸ਼੍ਰੀ ਰਾਮ, ਇੱਥੇ ਨਹੀਂ ਚੱਲਣਾ। ਇਹ ਗੁਰੂ ਘਰ ਦੀ ਮਰਿਆਦਾ ਵੱਖਰੀ ਹੈ। ਮੱਕੇ ਦੀ ਮਰਿਆਦਾ ਹੈ ਵੀ ਉੱਥੇ ਭਾਈ ਤੁਸੀਂ ਇਦਾਂ ਦੇ ਰੰਗ ਦੇ ਕੱਪੜੇ ਪਾ ਕੇ ਆ ਸਕਦੇ ਹੋ। ਉਸ ਸਮੇਂ ਦੀ ਮਰਿਆਦਾ ਨੀਲੇ ਕੱਪੜਿਆਂ ਦੀ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵੀ, ਕਿਉਂਕਿ ਮਕਸਦ ਕੀ ਹੈ, ਉੱਥੇ ਜਾ ਕੇ ਗਿਆਨ ਦੇਣਾ। ਗੁਰੂ ਬਾਬੇ ਦਾ ਮਕਸਦ ਕੀ ਹੈ? ਉਸ ਜਗ੍ਹਾ ਉੱਤੇ ਪਹੁੰਚਣਾ, ਪਹੁੰਚਾਂਗੇ ਤੇ ਗਿਆਨ ਦੇਵਾਂਗੇ ਨਾ। ਪਹੁੰਚਣ ਦੇ ਲਈ ਕਰਨਾ ਪੈਣਾ, ਕੱਪੜੇ ਉਦਾਂ ਦੇ ਪਾਉਣੇ ਪੈਣੇ ਆ। ਜੇ ਉਦਾਂ ਦੇ ਕੱਪੜੇ ਨਹੀਂ ਪਾਵਾਂਗੇ ਤਾਂ ਉੱਥੋਂ ਤੱਕ ਪਹੁੰਚਿਆ ਨਹੀਂ ਜਾ ਸਕੀਦਾ। ਇਦਾਂ ਇਸ ਕਰਕੇ ਉਸ ਤੱਕ ਪਹੁੰਚਣ ਦੇ ਲਈ ਗੁਰਮੁਖੋ ਇਹ ਤਰਤੀਬ ਬਾਬੇ ਨੂੰ ਮੰਨਣੀ ਪਈ। ਨੀਲ ਬਸਤਰ ਧਾਰੇ ਬਨਵਾਰੀ, ਗੁਰੂ ਬਾਬੇ ਨੇ ਨੀਲੇ ਕੱਪੜੇ ਪਹਿਨੇ। ਆਸਾ ਹੱਥ ਕਿਤਾਬ ਕੱਛ। ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਚੱਲਦੇ, ਇਦਾਂ ਚੱਲਦੇ ਸਨ, ਪਾਤਸ਼ਾਹ ਦੇ ਨਾਲ ਨਾਲ ਕੀ ਹੁੰਦਾ ਸੀ? ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਬਾਬੇ ਦੇ ਇੱਕ ਹੱਥ ਮੋਟਾ ਸੋਟਾ ਹੁੰਦਾ ਸੀ। ਆਸਾ ਦਾ ਕੀ ਅਰਥ ਹੈ? ਮੋਟਾ ਸੋਟਾ। ਇਦਾਂ ਆਸਾ ਹੱਥ ਕਿਤਾਬ ਕੱਛ, ਬਾਬੇ ਦੇ ਕੱਛ ਦੇ ਵਿੱਚ ਇੱਕ ਕਿਤਾਬ, ਕਿਤਾਬ ਦਾ ਅਰਥ ਹੈ ਪੋਥੀ ਹੁੰਦੀ ਸੀ। ਉਹ ਕਾਹਦੇ ਲਈ ਹੁੰਦੀ ਸੀ? ਜਦੋਂ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿਸੇ ਮਹਾਂਪੁਰਸ਼ ਨੂੰ ਮਿਲਦੇ ਨੇ ਤੇ ਪਾਤਸ਼ਾਹ ਫਿਰ ਉਹਨਾਂ ਦੀ ਬਾਣੀ ਨਾਲ ਕਲੈਕਟ ਕਰ ਲੈਂਦੇ ਸੀ ਨਾ, ਉਹ ਫਿਰ ਉਸੇ ਕਿਤਾਬ ਦੇ ਵਿੱਚ, ਉਸ ਪੋਥੀ ਸਾਹਿਬ 'ਚ ਲਿਖਦੇ ਸੀ ਗੁਰਮੁਖ। ਇਸ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਇਦਾਂ ਪੋਥੀ ਵੀ ਰੱਖਦੇ ਸੀ। ਜਿਵੇਂ ਗੁਰੂ ਪਾਤਸ਼ਾਹ ਪਾਕਪਟਨ ਸਾਹਿਬ ਗਏ, ਉੱਥੇ ਫਰੀਦ ਸਾਹਿਬ ਦੀ ਗੱਦੀ ਦੇ ਉੱਤੇ ਸ਼ੇਖ ਬ੍ਰਹਮ ਮਿਲਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ, ਉਹਨਾਂ ਦੇ ਕੋਲੋਂ ਬਾਬਾ ਫਰੀਦ ਸਾਹਿਬ ਦੀ ਬਾਣੀ ਲਈ।
ਮੁਸਲਮਾਨੀ ਤੀਰਥਾਂ ਦੇ ਉੱਪਰ ਗਏ, ਬਨਾਰਸ ਗਏ, ਕਬੀਰ ਸਾਹਿਬ, ਰਵਿਦਾਸ ਸਾਹਿਬ ਦੀ ਬਾਣੀ, ਬੰਗਾਲ ਗਏ, ਤਰਲੋਚਨ ਸਾਹਿਬ ਦੀ ਬਾਣੀ ਇਦਾਂ ਲਈ। ਇਸੇ ਤਰ੍ਹਾਂ ਆਸਾ ਹੱਥ, ਬਾਬੇ ਦੇ ਹੱਥ ਵਿੱਚ ਇੱਕ ਮੋਟਾ ਸੋਟਾ, ਕਿਤਾਬ ਕੱਛ, ਕਿਤਾਬ ਦੇ ਵਿੱਚ ਬਾਬੇ ਦੀ ਪੋਥੀ ਲਿਖਣ ਵਾਲੀ, ਕੂਜਾ, ਕੂਜਾ ਦਾ ਅਰਥ ਹੈ ਲੋਟਾ। ਲੋਟਾ ਕਾਹਦੇ ਲਈ? ਪਾਣੀ ਪੀਣ ਦੇ ਲਈ। ਬਾਂਗ ਮੁਸੱਲਾ ਧਾਰੀ, ਤੇ ਬਾਂਗ ਦਾ ਅਰਥ ਹੈ ਜਿਹੜੇ ਜਿਹੜੇ ਹਾਜੀ ਚੱਲਦੇ ਸਨ, ਉਹ ਜਦੋਂ ਬਾਂਗ ਦਾ ਅਰਥ ਹੈ ਨਮਾਜ਼ ਅਦਾ ਕਰਨੀ, ਜਦੋਂ ਨਮਾਜ਼ ਅਦਾ ਕਰਦੇ ਸੀ ਨਾਲ ਮੁਸੱਲਾ ਚੱਲਦਾ ਸੀ। ਗੁਰਮੁਖ, ਮੁਸੱਲਾ ਕੀ ਹੁੰਦਾ? ਜੇ ਉਹ ਕੱਪੜਾ ਜਿਹਦੇ ਉਹਨੂੰ ਵਿਛਾ ਕੇ ਮੁਸਲਮਾਨ ਉਹਦੇ ਉੱਤੇ ਬੈਠ ਕੇ ਨਮਾਜ਼ ਪੜ੍ਹਦੇ ਆ, ਉਹ ਕੱਪੜਾ ਵਿਛਾਉਂਦੇ ਆ ਪਹਿਲਾਂ, ਉਸ ਕੱਪੜੇ ਨੂੰ ਕਿਹਾ ਜਾਂਦਾ ਮੁਸੱਲਾ। ਫਰੀਦਾ ਤਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ। ਤੋ ਕੂੰਜਾ ਬਾਂਗ ਮੁਸੱਲਾ ਧਾਰੀ, ਇਸ ਕਰਕੇ ਮੁਸੱਲਾ ਸੀ ਜਿਹੜਾ ਉਹ ਬਾਬੇ ਕੋਲੇ ਹੈ, ਨਾਲ ਕੂਜਾ ਹੈ, ਨਾਲ ਪਾਣੀ ਵਾਲਾ ਲੋਟਾ ਵੀ ਹੈ। ਅੱਛਾ, ਇੱਕ ਨੁਕਤਾ ਸਮਝੋ ਹੋਰ ਬਾਬ ਧਿਆਨ ਦੇ ਨਾਲ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇ ਨਮਾਜ਼ ਨਹੀਂ ਪੜ੍ਹਦੇ, ਗੁਰੂ ਬਾਬਾ ਤੇ ਨਮਾਜ਼ ਨਹੀਂ ਨਾ ਪੜ੍ਹਦਾ, ਪਰ ਮੁਸੱਲਾ ਲੈ ਲਿਆ ਨਮਾਜ਼ ਵਾਲਾ। ਉਹਦਾ ਅਰਥ ਕੀ ਸੀ? ਵੀ ਦਿਖਾਉਣਾ ਪੈਣਾ ਸੀ ਭਾਈ ਵੀ ਅਸੀਂ ਵੀ ਮੁਸਲਮਾਨ ਆ, ਇਦਾਂ ਇਹ ਦਿਖਾਇਆ ਬਾਬੇ ਨੇ। ਹੋ ਸਕਦਾ ਜਿਹੜੇ ਮੁਸਲਮਾਨ ਨੇ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਗੁਰੂ ਨਾਨਕ ਨਹੀਂ ਕਹਿੰਦੇ, ਉਹ ਨਾਨਕ ਸ਼ਾਹ ਕਹਿੰਦੇ ਆ। ਉਹ ਨਾਨਕ ਸ਼ਾਹ ਕਹਿੰਦੇ। ਇਹਦਾ ਅਰਥ ਹੋ ਸਕਦਾ ਬਾਬੇ ਨੇ ਨਾਮ ਵੀ ਆਪਣਾ ਨਾਨਕ ਸ਼ਾਹ ਦੱਸਿਆ ਹੋਵੇ, ਕੱਲੇ ਕੱਪੜੇ ਨਹੀਂ ਬਦਲੇ, ਨਾਮ ਵੀ ਬਦਲ ਲਿਆ ਹੋਵੇ ਆਪਣਾ, ਨਾਨਕ ਸ਼ਾਹ ਕਹਿਤਾ ਹੋਵੇ। ਕਿਉਂਕਿ ਨਮਾਜ਼ ਬਾਬਾ ਕਰਦਾ ਨਹੀਂ ਹੈ, ਪਰ ਨਮਾਜ਼ ਵਾਲਾ ਮੁਸੱਲਾ ਜਿਹੜਾ ਹੈ ਉਹ ਬਾਬੇ ਨੇ ਨਾਲ ਲਿਆ ਹੋਇਆ ਹੈ, ਇਹ ਦਿਖਾਉਣ ਦੇ ਲਈ ਵੀ ਅਸੀਂ ਵੀ ਭਾਈ ਨਮਾਜ਼ ਪੜ੍ਹਨ ਵਾਲੇ ਹਾਂ। ਕੂੰਜਾ ਬਾਗ ਮੁਸੱਲਾ ਧਾਰੀ, ਬੈਠਾ ਜਾਏ ਮਸੀਤ ਵਿੱਚ, ਜਿਹੜੀ ਫਿਰ ਮੱਕੇ ਸ਼ਹਿਰ ਦੀ ਸਭ ਤੋਂ ਵੱਡੀ ਮਸੀਤ ਹੈ। ਕਿਹੜੀ ਜੀ? ਉਹਦਾ ਨਾਮ ਹੈ ਕਾਬਾ। ਕਾਬਾ ਕੀ ਹੈ? ਜਿਵੇਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੇਂਦਰੀ ਸਥਾਨ ਦਰਬਾਰ ਸਾਹਿਬ ਹੈ, ਉਸੇ ਤਰ੍ਹਾਂ ਮੱਕੇ ਸ਼ਹਿਰ ਦੇ ਵਿੱਚ ਕਾਬਾ ਮੁਸਲਮਾਨਾਂ ਦਾ ਧਾਰਮਿਕ ਸਥਾਨ ਹੈ। ਵੱਡੀ ਮਸੀਤ ਹੈ ਉੱਥੇ ਸਭ ਤੋਂ, ਇਹ ਕਹਿ ਲਓ ਪਵਿੱਤਰ ਮੰਨਿਆ ਜਾਂਦਾ ਜਿਹਨੂੰ। ਬੈਠਾ ਜਾਏ ਮਸੀਤ ਵਿੱਚ, ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਉਸ ਮੱਕੇ ਦੀ ਜਿਹੜੀ ਸਭ ਤੋਂ ਵੱਡੀ ਮਸੀਤ ਕਾਬਾ ਹੈ, ਉਹ ਜਿਹੜਾ ਧਾਰਮਿਕ ਸਥਾਨ ਹੈ ਉਹਨਾਂ ਦਾ, ਉੱਥੇ ਜਾ ਕੇ ਬੈਠ ਗਏ। ਜਿੱਥੈ ਹਾਜੀ ਹੱਜ ਗੁਜ਼ਾਰੀ, ਜਿੱਥੇ ਹਾਜੀ ਆਪਣਾ ਹੱਜ ਗੁਜ਼ਾਰਦੇ ਨੇ, ਭਾਵ ਜਿੱਥੇ ਆਪਣਾ ਹੱਜ ਪੂਰਾ ਕਰਦੇ ਹਨ। ਉਹ ਵਿਚਕਾਰ ਨਾ ਇੱਕ ਕਾਲੇ ਰੰਗ ਦੀ ਇਮਾਰਤ ਬਣੀ ਹੋਈ ਹੈ ਤਾਂ ਉਹਦੇ ਫਿਰ ਉਹ ਆਲੇ ਦੁਆਲੇ ਜਿਹੜਾ ਹੈ ਇਹ ਉਹ ਆਪਾਂ ਤਾਂ ਇਦਾਂ ਘੁੰਮਦੇ ਆ ਨਾ, ਜਿਵੇਂ ਕਲੌਕ ਘੁੰਮਦਾ, ਉਹ ਉਲਟਾ ਘੁੰਮਦੇ ਆ, ਉਹ ਇਦਾਂ ਘੁੰਮਦੇ ਆ। ਉਹ ਕਈ ਵਾਰ ਸਾਡੇ ਇੱਥੇ ਨਿਹੰਗ ਸਿੰਘ ਆ ਜਾਂਦੇ, ਉਹ ਵੀ ਉਲਟਾ ਘੁੰਮਦੇ ਹੁੰਦੇ ਆ। ਮੈਂ ਕਹਿੰਦਾ ਇਹ ਮੱਕੇ ਵਾਲੇ ਲੱਗਦੇ ਆ, ਵੀ ਸਾਡੀ ਮਰਿਆਦਾ ਇਦਾਂ ਘੁੰਮਣ ਦੀ ਹੈ, ਪਰ ਉਹ ਇਦਾਂ ਹੀ, ਕਿਉਂਕਿ ਕਈਆਂ ਦਾ ਹੁੰਦਾ ਵੀ ਉਲਟੀ ਕਰਨਾ ਵੀ ਉਹ ਲੋਕ ਵੇਖਣਗੇ, ਕਈ ਇਦਾਂ ਹੀ ਕਰੀ ਜਾਂਦੇ ਆ। ਨਹੀਂ, ਸਾਡੀ ਮਰਿਆਦਾ ਇਦਾਂ ਘੁੰਮਣ ਦੀ ਹੈ ਗੁਰਮੁਖੋ, ਜਿਵੇਂ ਕਲੌਕ ਘੁੰਮਦਾ, ਜਿਵੇਂ ਧਰਤੀ ਸੂਰਜ ਦੁਆਲੇ ਘੁੰਮਦੀ ਹੈ, ਕੁਦਰਤ ਹੈ, ਉਵੇਂ ਉਵੇਂ ਸਾਨੂੰ ਦਿੱਤੀ ਮਰਿਆਦਾ। ਤੋ ਬੈਠਾ ਜਾਏ ਮਸੀਤ ਵਿੱਚ ਜਿੱਥੈ ਹਾਜੀ ਹੱਜ ਗੁਜ਼ਾਰੀ। ਫਿਰ ਕੀ ਕੀਤਾ? ਜਾ ਬਾਬਾ ਸੁੱਤਾ ਰਾਤ ਨੂੰ। ਜਦੋਂ, ਜਾ ਦਾ ਕੀ ਅਰਥ ਹੈ? ਜਦੋਂ ਬਾਬਾ ਰਾਤ ਨੂੰ ਸੁੱਤਾ। ਕਿੱਥੇ? ਮੱਕੇ ਦੇ ਉਸ ਕਾਬੇ ਦੇ ਵਿੱਚ। ਵੱਲ ਮਹਿਰਾਬੇ ਜਾ ਪਾਏ, ਇਹਦਾ ਅਰਥ ਪਾਏ ਨਹੀਂ ਹੈ ਇੱਥੇ, ਪਾਏ ਨਹੀਂ, ਪਾਏ, ਪਾਏ ਦਾ ਅਰਥ ਹੈ ਪੈਰ, ਇਹਨੂੰ ਪਾਏ ਪੜ੍ਹਨਾ ਹੈ। ਥੋੜ੍ਹੇ ਜਿਹੇ ਨਾ ਅਰਥ ਸਪਸ਼ਟ ਹੋ ਜਾਣਗੇ। ਵੱਲ ਮਹਿਰਾਬੇ ਪਾਏ ਪਸਾਰੀ, ਪੈਰ ਪਸਾਰ ਕੇ ਮੱਕੇ ਕਾਬੇ ਦੇ ਵੱਲ ਬਾਬਾ ਰਾਤ ਨੂੰ ਇਦਾਂ ਜਾ ਕੇ ਸੌਂ ਗਿਆ। ਜਿਹੜਾ ਗੁਰਮੁਖੋ ਮਹਿਰਾਬਾ ਹੈ ਨਾ, ਮਹਿਰਾਬ ਸ਼ਬਦ ਹੈ, ਇਹ ਮੈਨੂੰ ਵੀ ਕੱਲ੍ਹ ਸਮਝ ਨਹੀਂ ਸੀ ਲੱਗ ਰਹੀ ਵੀ ਇਹ ਮਹਿਰਾਬ ਹੈ ਕੀ। ਇਹ ਤੁਹਾਡੇ ਇੱਥੇ ਕਲੰਦਰੀ ਗੇਟ ਦੇ ਕੋਲੇ ਵੱਡੀ ਮਸੀਤ ਹੈ ਪੁਰਾਣੀ, ਉਹ 11ਵੀਂ ਸ਼ਤਾਬਦੀ ਦੀ ਬਣੀ ਹੈ, ਬਹੁਤ ਪੁਰਾਣੀ ਹੈ। ਉਹ ਫਿਰ ਮੈਂ ਕੱਲ੍ਹ ਉੱਥੇ ਗਿਆ, ਉਹ ਜਾ ਕੇ ਪੁੱਛਿਆ ਕਾਜੀ ਨੂੰ ਵੀ ਜੀ ਮਹਿਰਾਬ ਕੀ ਹੁੰਦੀ, ਉਹ ਮੈਨੂੰ ਅੰਦਰ ਲੈ ਗਿਆ। ਉਹ ਜਿਹੜਾ ਮਸੀਤ ਦੇ ਅੰਦਰ ਜਦੋਂ ਜਾਈਏ ਨਾ, ਹਰ ਮਸੀਤ ਵਿੱਚ ਹੁੰਦੀ ਹੈ ਮਹਿਰਾਬ। ਆਹ ਸ਼ਬਦ ਆਇਆ ਵੱਲ ਮਹਿਰਾਬੇ। ਉਹ ਮੁਸਲਮਾਨਾਂ ਦੇ ਮਸੀਤ ਵਿੱਚ ਜਦੋਂ ਅੰਦਰ ਪ੍ਰਵੇਸ਼ ਕਰਦੇ ਆ, ਤੁਸੀਂ ਕਦੇ ਧਿਆਨ ਨਾਲ ਦੇਖੋ ਜੇ, ਮੁਸਲਮਾਨਾਂ ਦੀ ਮਸੀਤ ਹੈ ਜਿਹੜੀ, ਉਹਦਾ ਮੂੰਹ ਕਿਸੇ ਪਾਸੇ ਵੀ ਹੋਵੇ, ਉਹਦੇ ਗੇਟ ਦਾ ਮੂੰਹ ਕਿਸੇ ਪਾਸੇ ਵੀ ਹੋਵੇ, ਪਰ ਜਿਹੜੀ ਮਸੀਤ ਦਾ ਮੂੰਹ ਹੈ ਨਾ, ਅੰਦਰ ਜਾਵਾਂਗੇ ਮਸੀਤ ਦਾ ਮੂੰਹ ਹੈ, ਉਹ ਚਿੱਤ ਰੱਖੋ ਛਿਪਦੇ ਵਾਲੇ ਪਾਸੇ ਹੁੰਦਾ ਸਦਾ। ਇਹ ਨੁਕਤਾ ਧਿਆਨ ਨਾਲ ਸਮਝੋ ਜੀ। ਜਿਹੜੀ ਅੰਦਰਲਾ ਜਿੱਥੇ ਉਹ ਨਮਾਜ਼ ਅਦਾ ਕਰਦੇ ਆ, ਹੋ ਸਕਦਾ ਵੀ ਬਾਹਰਲਾ ਗੇਟ ਕਿਸੇ ਪਾਸੇ ਵੀ ਹੋਵੇ, ਪਰ ਜਿੱਥੇ ਉਹ ਬੈਠ ਕੇ ਨਮਾਜ਼ ਪੜ੍ਹਦੇ ਨਾ ਅੰਦਰ, ਉਹਦਾ ਜਿਹੜਾ ਮੂੰਹ ਹੁੰਦਾ ਨਾ ਸਦਾ ਤੁਸੀਂ ਦੇਖੋ ਇਹ ਛਿਪਦੇ ਵਾਲੇ ਪਾਸੇ ਹੁੰਦਾ ਹੈ। ਉਹ ਛਿਪਦੇ ਵਾਲੇ ਪਾਸੇ ਕਿਉਂ ਹੈ? ਕਿਉਂਕਿ ਛਿਪਦੇ ਵਾਲੇ ਪਾਸੇ ਕੀ ਹੈ? ਕਾਬਾ ਹੈ। ਜਿਹੜਾ ਮੱਕਾ ਹੈ ਉਹ ਕਿਹੜੇ ਪਾਸੇ ਹੈ? ਛਿਪਦੇ ਵਾਲੇ ਪਾਸੇ। ਇੱਥੋਂ ਆਪਾਂ ਲਾਈਏ ਤਾਂ ਇਦਾਂ ਕਰਕੇ ਉਹ ਜਿਹੜਾ ਮਸਜਿਦ ਦੇ ਅੰਦਰ ਜਾਈਏ ਨਾ, ਫਿਰ ਅੰਦਰ ਇੱਕ ਛੋਟੀ ਜਿਹੀ ਇਦਾਂ ਬਾਰੀ ਨੁਮਾ ਬਣੀ ਹੁੰਦੀ ਹੈ, ਉਹ ਹਰ ਮਸਜਿਦ 'ਚ ਬਣੀ ਹੁੰਦੀ ਹੈ। ਉਹਦੇ ਕੋਲੇ ਖੜ੍ਹ ਕੇ ਜਿਹੜਾ ਵੱਡਾ ਕਾਜੀ ਹੁੰਦਾ, ਮੇਨ ਮੁੱਲਾ ਕਹਿ ਲਓ, ਕਾਜੀ ਕਹਿ ਲਓ, ਉਹ ਜਿਹੜੀ ਉਹ ਵੱਡੀ ਸਾਰੀ ਇਦਾਂ ਬਾਰੀ ਵਰਗੀ ਬਣਾਈ ਹੁੰਦੀ ਹੈ, ਉਹਦੇ ਸਾਹਮਣੇ ਖੜੋ ਕੇ ਇਦਾਂ ਨਮਾਜ਼ ਅਦਾ ਕਰਦਾ ਹੈ ਤੇ ਉਹਦੇ ਪਿੱਛੇ ਖੜ੍ਹ ਕੇ ਦੂਜੇ ਸਾਰੇ ਨਮਾਜ਼ ਅਦਾ ਕਰਦੇ ਆ। ਜਿਹੜੀ ਉਹ ਅੰਦਰ ਬਾਰੀ ਜਿਹੀ ਬਣੀ ਹੁੰਦੀ ਆ, ਉਹਨੂੰ ਮਹਿਰਾਬ ਕਿਹਾ ਜਾਂਦਾ ਹੈ।
ਮੈਂ ਕੱਲ੍ਹ ਉਹ ਵੇਖ ਕੇ ਆਇਆ ਤੁਹਾਡੇ ਇੱਥੇ ਉਹ ਮਸੀਤ ਦੇ ਵਿੱਚ ਵੀ। ਉਹ ਕਹਿੰਦਾ ਜੀ ਇਹਨੂੰ ਕਹਿੰਦੇ ਆ ਮਹਿਰਾਬ। ਮੈਨੂੰ ਇਹ ਸੀ ਵੀ ਜਿਹੜੀ ਗੱਲ ਮੈਨੂੰ ਨਹੀਂ ਪਤਾ ਲੱਗਣੀ ਉਹ ਸਮਝਾਊਂ ਕਿਵੇਂ। ਉਹ ਅੰਦਰ ਦੀ ਜਿਹੜੀ ਬਾਰੀ ਆ ਉਹਨੂੰ ਕਹਿੰਦੇ ਨੇ ਮਹਿਰਾਬ, ਉਹ ਅੰਦਰ ਅੰਦਰ ਬਣੀ ਹੁੰਦੀ ਹੈ। ਤੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਸ ਅੰਦਰ ਜਿਹੜਾ ਬਣੀ ਮਹਿਰਾਬ ਹੈ ਉਹਦੇ ਵੱਲ ਪੈਰ ਕਰਕੇ ਇਦਾਂ ਸਤਿਗੁਰੂ ਪਾਤਸ਼ਾਹ ਸੌਂ ਗਏ। ਹੁਣ ਜਦੋਂ ਸਵੇਰ ਹੋਈ ਤੇ ਸਵੇਰ ਵੇਲੇ ਸਵੇਰ ਦੀ ਨਮਾਜ਼ ਹੁੰਦੀ ਹੈ, ਉਹ ਅਦਾ ਕਰਨ ਦੇ ਲਈ ਪਹਿਲਾਂ ਕਾਜੀ ਨੇ ਆਉਣਾ ਨਾ, ਕਾਜੀ ਜੀ ਆਉਣਗੇ, ਉਹ ਖੋਲ੍ਹਣਗੇ ਇਦਾਂ ਮਸੀਤ ਨੂੰ, ਫਿਰ ਮੁਸਲਮਾਨ ਦੂਜੇ ਸਾਰੇ ਨਮਾਜ਼ ਅਦਾ ਕਰਨਗੇ। ਜਦੋਂ ਕਾਜੀ ਆਇਆ, ਕਾਜ਼ੀ ਦਾ ਨਾਮ ਇੱਥੇ ਜੀਵਨ ਦੱਸਿਆ ਹੈ। ਕਈ ਵਿਦਵਾਨ ਇਹ ਗੱਲ ਕਹਿੰਦੇ ਨੇ, ਚਲੋ ਆਪਾਂ ਅੱਗੇ ਵਿਚਾਰਦੇ ਹਾਂ। ਤੋ ਧਿਆਨ ਦਿਓ, ਜੀਵਨ ਮਾਰੀ ਲੱਤ ਦੀ, ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਜੀਵਨ ਕਾਜੀ ਆਇਆ, ਉਹਨੇ ਦੇਖਿਆ ਵੀ ਦੂਜੇ ਸਾਰੇ ਇਦਾਂ ਮੂੰਹ ਕਰਕੇ ਪਏ ਹੋਏ ਨੇ, ਇੱਕ ਹੈ, ਇਹ ਕੌਣ ਹੈ ਕੁਫਰ, ਇਹ ਕਾਫਰ ਕੌਣ ਹੈ, ਇਹ ਪਾਪੀ ਕੌਣ ਹੈ ਜਿਹੜਾ ਮੱਕੇ ਇਸ ਸਾਡੇ ਇਸ ਮਹਿਰਾਬ ਦੇ ਵੱਲ ਪੈਰ ਕਰਕੇ ਪਿਆ ਹੋਇਆ ਹੈ। ਗੁਰਮੁਖੋ, ਮੁਸਲਮਾਨ ਨਾ ਧਰਤੀ ਦੇ ਕਿਸੇ ਕੋਨੇ ਵਿੱਚ ਹੋਵੇ, ਆ ਤੁਹਾਡੇ ਕਰਨਾਲ ਰਹਿੰਦੇ ਨੇ ਬਹੁਤ ਸਾਰੇ ਮੁਸਲਮਾਨ ਵੀਰ। ਮੁਸਲਮਾਨ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਹੈ ਕਾਬਾ, ਇੱਥੇ ਵੀ ਘਰ ਵਿੱਚ ਬੈਠਾ ਕਦੇ ਮੱਕੇ ਵੱਲ ਪੈਰ ਕਰਕੇ ਨਹੀਂ ਸੌਂਦਾ। ਜਿਹੜਾ ਸੱਚਾ ਮੁਸਲਮਾਨ ਉਹ ਧਿਆਨ ਰੱਖਦਾ ਇਸ ਗੱਲ ਦਾ। ਮਹਾਰਾਜਾ ਰਣਜੀਤ ਸਿੰਘ ਲਾਹੌਰ ਰਾਜ ਕਰਦੇ ਸੀ, ਰਾਜਧਾਨੀ ਲਾਹੌਰ ਸੀ ਨਾ ਉਹਨਾਂ ਦੀ। ਜਦੋਂ ਵੀ ਤਖਤ ਤੇ ਬੈਠਦੇ ਸੀ ਕਦੇ ਦਰਬਾਰ ਸਾਹਿਬ ਵੱਲ ਪਿੱਠ ਨਹੀਂ ਸੀ ਕਰਦੇ। ਉਹਨਾਂ ਦੀ ਵੀ ਆਪਣੀ ਸ਼ਰਧਾ ਸੀ ਵੀ ਗੁਰੂ ਵੱਲ ਪਿੱਠ ਨਾ ਹੋ ਜੇ, ਧਿਆਨ ਰੱਖਦੇ ਸੀ ਇਸ ਗੱਲ ਦਾ। ਮੁਸਲਮਾਨ ਇੰਨਾ ਇਸ ਗੱਲ ਦੇ ਉੱਤੇ ਪਰਪੱਕ ਹੈ ਵੀ ਮੱਕੇ ਵੱਲ ਕਿਤੇ ਸੁੱਤਿਆਂ ਵੀ ਪੈਰ ਨਾ ਹੋ ਜਾਣ, ਉਹ ਸੌਣ ਲੱਗਿਆਂ ਵੀ ਉਸ ਤਰੀਕੇ ਨਾਲ ਸੌਂਦਾ ਹੈ। ਤੁਸੀਂ ਦੇਖੋ ਵੀ ਜਿਹੜੇ ਫਿਰ ਮੁਸਲਮਾਨ ਵੀਰ ਇੰਨਾ ਭਰੋਸਾ ਕਰਦੇ ਆ ਵੀ ਇਹਨੂੰ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਵੀ ਉਸ ਕਾਬੇ ਵੱਲ ਪੈਰ ਨਹੀਂ ਕਰਦੇ, ਤੇ ਬਾਬਾ ਗਿਆ ਕਾਬੇ ਦੇ ਵਿੱਚ ਬਹਿ ਕੇ ਕਾਬੇ ਵੱਲ ਪੈਰ ਕਰੀ ਬੈਠਾ। ਇਹ ਕੀ ਸੀ? ਇਹਨੂੰ ਪੰਜਾਬੀ 'ਚ ਕਹਿੰਦੇ ਆ ਮੌਤ ਨੂੰ ਆਵਾਜ਼ਾਂ ਮਾਰਨੀਆਂ। ਪੰਜਾਬੀ 'ਚ ਇਹਨੂੰ ਇਹੀ ਕਹਿੰਦੇ ਆ, ਮੌਤ ਨੂੰ ਆਵਾਜ਼ ਮਾਰਨੀ। ਉਹ ਬਾਬੇ ਨੇ ਮਾਰੀ ਉੱਥੇ, ਪੈਰ ਕੀਤੇ ਬਾਬੇ ਨੇ ਕੋਲ ਜਾ ਕੇ। ਜੀਵਨ ਮਾਰੀ ਲੱਤ ਦੀ, ਤੇਰਾ ਜੀਵਨ ਕਾਜੀ ਆਇਆ, ਪਰ ਇੰਨਾ ਗੁੱਸਾ ਆਇਆ ਉਹਨੂੰ ਵੀ ਇੰਨਾ ਕਾਫਰ ਕੋਈ ਪਿਆ, ਇਹਨੂੰ ਪਤਾ ਹੀ ਨਹੀਂ ਹੈ।
ਕਿਉਂਕਿ ਉਹਦੇ ਹਿਸਾਬ ਨਾਲ ਮੁਸਲਮਾਨ ਸੁੱਤਾ ਪਿਆ। ਕੋਲੇ ਇਦਾਂ ਕੋਲੇ ਸੋਟਾ ਵੀ ਪਿਆ ਹੋਏਗਾ, ਕੋਲੇ ਉਹ ਮਸੱਲਾ ਵੀ ਪਿਆ ਹੋਏਗਾ ਨਮਾਜ਼ ਵਾਲਾ। ਉਹਨੇ ਲੱਤ ਮਾਰੀ ਆ ਕੇ, ਜੀਵਨ ਮਾਰੀ ਲੱਤ ਦੀ, ਜ਼ੁਬਾਨ ਤੋਂ ਕਹਿੰਦਾ, ਕਿਹੜਾ ਸੁੱਤਾ ਕੁਫਰ ਕੁਫਾਰੀ, ਕਿਹੜਾ ਇਹ ਕਾਫਰ, ਇਹ ਪਾਪੀ, ਕਿਹੜਾ ਸੁੱਤਾ ਪਿਆ? ਲੱਤਾਂ ਵੱਲ ਖੁਦਾਏ ਦੇ, ਖੁਦਾ ਵੱਲ ਲੱਤਾਂ ਕਰਕੇ ਪਿਆ, ਆਪਣੇ ਖੁਦਾ ਵੱਲ, ਅੱਲਾ ਦੇ ਵੱਲ ਲੱਤਾਂ ਕਰਕੇ ਪਿਆ। ਕਿਉਂ ਕਰ ਪਿਆ ਹੋਏ ਬਜਗਾਰੀ, ਇਹ ਤਾਂ ਬਹੁਤ ਵੱਡਾ ਬਜਗਾਰੀ ਹੈ, ਪਾਪੀ ਹੈ। ਇਹ ਕੌਣ ਪਾਪੀ ਬਣ ਗਿਆ ਜਿਹੜੇ ਇੰਨਾ ਵੱਡਾ ਪਾਪ ਕਰ ਦਿੱਤਾ ਹੈ, ਗੁਨਾਹ ਕਰ ਦਿੱਤਾ ਹੈ? ਇਹ ਮੱਕੇ ਖੁਦਾ ਦੇ ਵੱਲ ਪੈਰ ਕਰਕੇ ਪਿਆ ਹੋਇਆ। ਫਿਰ ਗੁਰਮੁਖ ਇਹਨੇ ਚੁੱਪ ਨਹੀਂ ਰਿਹਾ। ਟੰਗੋਂ ਪਕੜ ਘੜੀਸਿਆ, ਇਦਾਂ ਬਾਬੇ ਦੀ ਲੱਤ ਇਦਾਂ ਪਕੜੀ, ਪਕੜ ਕੇ ਫਿਰ ਇਦਾਂ ਘੁਮਾ ਦਿੱਤਾ, ਘੜੀਸਿਆ ਬਾਬੇ ਨੂੰ ਗੁੱਸੇ ਦੇ ਵਿੱਚ ਵੀ ਚੱਲ ਬਾਹਰ ਇੱਥੋਂ, ਇਦਾਂ ਕਿ ਚੱਲ ਬਾਹਰ ਇੱਥੋਂ, ਤੂੰ ਪਾਪੀ ਕਿੱਥੇ ਪਿਆ ਇੱਥੇ? ਫਿਰ ਕੀ ਹੋਇਆ? ਫਿਰਿਆ ਮੱਕਾ ਕਲਾ ਦਿਖਾਰੀ, ਕਹਿੰਦੇ ਫਿਰ ਮੱਕਾ ਫਿਰ ਗਿਆ। ਜਦੋਂ ਬਾਬੇ ਨੂੰ ਇਦਾਂ ਟੰਗੋਂ ਤੋਂ ਪਕੜ ਕੇ ਇਦਾਂ ਘੜੀਸਿਆ ਨਾ, ਘਸੀਟਿਆ ਇਦਾਂ, ਤੇ ਫਿਰ ਜਦੋਂ ਘੜੀਸਿਆ ਇਦਾਂ ਤੇ ਇਦਾਂ ਫਿਰ ਮੱਕਾ ਵੀ ਕਹਿੰਦੇ ਇਦਾਂ ਫਿਰ ਗਿਆ। ਹੁਣ ਆਹ ਗੱਲ ਸਮਝੋ ਜੀ ਬੜੇ ਧਿਆਨ ਨਾਲ, ਇਹ ਸਾਰੀ ਜਿਹੜੀ ਹੈ ਨਾ ਗੁਰਮੁਖੋ, ਇਹਦੇ ਵਿੱਚੋਂ ਆਹ ਗੱਲ ਸਮਝਣ ਵਾਲੀ ਹੈ। ਹੁਣ ਇੱਥੇ ਜਿਹੜੇ ਬਹੁਤਾਂਤ ਪੁਰਾਤਨ ਵਿਦਵਾਨ ਨੇ, ਮੈਂ ਇਹ ਗੱਲ ਦਾ ਦਾਅਵਾ ਬਿਲਕੁਲ ਨਹੀਂ ਕਰਦਾ, ਮੈਂ ਜੋ ਕਹਾਂਗਾ ਬਿਲਕੁਲ ਸਹੀ ਕਹਾਂਗਾ, ਇਹਦਾ ਦਾਅਵਾ ਕਿਤੇ ਵੀ ਨਹੀਂ। ਹੁਣ ਇਹ ਇਸ ਨੂੰ ਕਰਾਮਾਤ ਮੰਨਿਆ ਜਾਂਦਾ ਬਹੁਤ ਵੱਡੀ, ਵੀ ਗੁਰੂ ਬਾਬੇ ਨੇ ਇਦਾਂ ਮੱਕਾ, ਮੱਕਾ, ਮੱਕਾ ਕੀ ਹੈ? ਸ਼ਹਿਰ ਦਾ ਨਾਮ ਹੈ, ਤੇ ਕਾਬਾ ਕੀ ਹੈ? ਉਸ ਅਸਥਾਨ ਦਾ ਨਾਮ ਹੈ। ਹੁਣ ਇੱਥੇ ਇਹ ਲਿਖਿਆ ਕਾਬਾ ਘੁਮਾਇਆ, ਇੱਥੇ ਧਿਆਨ ਦੇਣਾ ਇਸ ਸ਼ਬਦ ਵੱਲ, ਕੀ ਕਿਹਾ? ਮੱਕਾ। ਮੱਕਾ ਕੀ ਹੈ? ਮੱਕਾ ਉਸ ਮੰਦਰ ਦਾ ਨਾਮ ਨਹੀਂ ਹੈ ਮੁਸਲਮਾਨਾਂ ਦੇ, ਉਸ ਮਸਜਿਦ ਦਾ ਨਾਮ ਮੱਕਾ ਨਹੀਂ, ਉਹਨੂੰ ਕਾਬਾ ਕਿਹਾ ਜਾਂਦਾ ਹੈ। ਮੱਕਾ ਕੀ ਹੈ? ਸ਼ਹਿਰ। ਬਾਬੇ ਇਦਾਂ ਕਹਿੰਦੇ ਫਿਰਿਆ ਮੱਕਾ, ਫਿਰ ਸ਼ਹਿਰ ਫਿਰ ਗਿਆ, ਇਦਾਂ ਸ਼ਹਿਰ ਘੁੰਮ ਗਿਆ। ਕਲਾ ਦਿਖਾਰੀ, ਉਸ ਖੁਦਾ ਨੇ, ਉਸ ਪਰਮੇਸ਼ਰ ਨੇ ਆਪਣੀ ਕਲਾ ਦਿਖਾ ਦਿੱਤੀ।
ਹੁਣ ਜਿਹੜੇ ਆਮ ਤੌਰ ਤੇ ਅਰਥ ਲਏ ਜਾਂਦੇ ਆ, ਉਹ ਇਹੀ ਲਏ ਜਾਂਦੇ ਆ ਵੀ ਉੱਥੇ ਮੱਕਾ ਘੁੰਮ ਗਿਆ ਜੀ ਇੱਦਾਂ, ਜਿੱਧਰ ਬਾਬਾ ਪੈਰ ਕਰਦਾ ਸੀ ਕਾਜੀ, ਉਧਰ ਨੂੰ ਮੱਕਾ ਉਧਰ ਨੂੰ ਹੋ ਜਾਂਦਾ ਸੀ। ਹੁਣ ਇਹ ਬੜਾ ਸੌਖਾ ਜਿਹਾ ਜੀ ਇਹ। ਹੁਣ ਅਸੀਂ ਸਾਰੇ ਇਸ ਗੱਲ ਨੂੰ ਸੁਣਦੇ ਆਏ ਹਾਂ, ਮੰਨਦੇ ਆਏ ਹਾਂ ਇੱਦਾਂ, ਪਰ ਹੁਣ ਨਾ ਇੱਥੋਂ ਥੋੜ੍ਹਾ ਜਿਹਾ ਨਾ ਇਹ ਬੁੱਧੀ ਤੋਂ ਥੋੜ੍ਹਾ ਲੜਾ ਕੇ ਵੇਖੋ ਦਿਮਾਗ। ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਜਦੋਂ ਸਿੱਧਾਂ ਦੇ ਕੋਲ ਜਾਂਦੇ, ਅੱਗੇ ਆਪਾਂ ਉਹ ਪੰਕਤੀਆਂ, ਅੱਗੇ ਪੌੜੀਆਂ ਉਹ ਆਪਾਂ ਵਿਚਾਰਾਂਗੇ ਵੀ ਜਦੋਂ ਬਾਬਾ ਮੁਲਤਾਨ ਦੇ ਕਾਜ਼ੀਆਂ ਕੋਲ ਜਾਂਦਾ ਹੈ, ਸ਼ਿਵਰਾਤਰੀ ਦੇ ਸਿੱਧਾਂ ਦੇ ਕੋਲੇ, ਜੋਗੀਆਂ ਦੇ ਕੋਲੇ ਜਾਂਦਾ ਹੈ, ਮੁਲਤਾਨ ਦੇ ਸਿੱਧਾਂ ਦੇ ਨਾਲ ਵੀ ਗੋਸ਼ਟੀ ਬਾਬੇ ਦੀ ਹੋਈ, ਉੱਥੇ ਵੀ ਸਿੱਧ ਮਿਲੇ ਬਾਬੇ ਨੂੰ। ਉੱਥੇ ਨਾ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਜਿਹੜੇ ਨੇ ਗੁਰਮੁਖੋ, ਉਹ ਜਦੋਂ ਜਾਂਦੇ ਨੇ ਤੇ ਜੋਗੀ ਜਿਹੜੇ ਨਾ ਜੋਗੀ ਨੇ ਇੱਦਾਂ, ਉਹ ਬਾਬੇ ਨੂੰ ਨਾ ਇੱਕ ਸਵਾਲ ਕਰਦੇ ਆ। ਕੀ ਕਰਦੇ ਨੇ? ਸਿੱਧ ਬੋਲੇ ਸੁਣ ਨਾਨਕਾ, ਤੋਹੇ ਜੱਗ ਨੂੰ ਕਰਾਮਾਤ ਦਿਖਲਾਈ, ਕੁਝ ਦਿਖਾਲੇ ਅਸਾਂ ਨੂੰ, ਤੂੰ ਕਿਉਂ ਢਿੱਲ ਅਵੇਹੀ ਲਾਈ। ਨਾਨਕਾ, ਤੂੰ ਬੜੀਆਂ ਲੋਕਾਂ ਨੂੰ ਕਹਿੰਦੇ ਕਰਾਮਾਤਾਂ ਤੇਰੇ ਕੋਲ ਬਹੁਤ ਨੇ, ਤੇ ਤੂੰ ਫਿਰ ਜੇ ਤੇਰੇ ਕੋਲ ਕੋਈ ਕਰਾਮਾਤ ਹੈ, ਕੋਈ ਇੱਦਾਂ ਸ਼ਕਤੀ ਕਰਾਮਾਤ ਹੈ, ਕੋਈ ਗੈਬੀ ਸ਼ਕਤੀ, ਤੇ ਤੂੰ ਸਾਨੂੰ ਦਿਖਾ ਦੇ, ਅਸੀਂ ਵੇਖਣੀ ਚਾਹੁੰਦੇ ਹਾਂ। ਕਿਉਂਕਿ ਸਿੱਧ ਕਰਾਮਾਤੀ ਸੀ ਵੀ ਤੇ ਦੇਖਣ ਦੇ ਵੀ ਸ਼ੌਕੀਨ ਸੀ। ਤੋ ਹੁਣ ਉਹ ਜਦੋਂ ਕਹਿੰਦੇ ਨੇ ਵੀ ਦਿਖਾ ਕਰਾਮਾਤ ਕੋਈ, ਤੇ ਗੁਰੂ ਪਾਤਸ਼ਾਹ ਕੀ ਕਹਿੰਦੇ ਆ? ਬਾਬਾ ਬੋਲੇ ਨਾਥ ਜੀ, ਅਸਾਂ ਵੇਖਣ ਜੋਗੀ ਵਸਤ ਨਾ ਕਾਈ। ਸਾਡੇ ਕੋਲੇ ਇਦਾਂ ਦੀ ਵੇਖਣ ਵਾਲੀ ਕੋਈ ਵਸਤੂ ਨਹੀਂ ਹੈ। ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਓਟ ਦਾ ਕਿ ਸਹਾਰਾ। ਅਸੀਂ ਕਦੇ ਵੀ ਗੁਰੂ ਦੀ ਸੰਗਤ ਤੇ ਪਰਮਾਤਮਾ ਦੇ ਨਾਮ ਤੋਂ ਬਿਨਾ ਅਸੀਂ ਕਿਸੇ ਦੂਜੀ ਚੀਜ਼ ਦਾ ਸਹਾਰਾ ਨਹੀਂ ਲੈਂਦੇ, ਓਟ ਨਹੀਂ ਲੈਂਦੇ। ਹੁਣ ਬਾਬਾ ਜੀ ਆਪ ਕਹਿ ਰਹੇ ਨੇ ਨਾ ਇਹ ਵੀ ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਦਾ ਕੀ ਅਰਥ ਹੁੰਦਾ? ਰਤਾ ਮਾਤਰ ਵੀ ਅਸੀਂ ਕਿਸੇ ਚੀਜ਼ ਦੀ ਓਟ ਨਹੀਂ ਲੈਂਦੇ। ਇੱਕ ਸੰਗਤ ਦੀ ਸ਼ਕਤੀ, ਇੱਕ ਪਰਮੇਸ਼ਰ ਦੇ ਨਾਮ ਉਹਦੀ ਬਾਣੀ ਦੀ ਸ਼ਕਤੀ ਤੋਂ ਬਿਨਾ ਅਸੀਂ ਕਿਸੇ ਦੂਜੀ ਓਟ ਦਾ ਰਾਈ ਮਾਤਰ ਵੀ ਸਹਾਰਾ ਨਹੀਂ ਲੈਂਦੇ। ਇਹ ਕੌਣ ਕਹਿ ਰਹੇ ਨੇ? ਗੁਰੂ ਨਾਨਕ ਸਾਹਿਬ ਪਾਤਸ਼ਾਹ। ਹੁਣ ਜਿਹੜਾ ਬਾਬਾ, ਹੁਣ ਮੇਰੀ ਗੱਲ ਨਾ ਮੰਨਿਓ ਜੀ, ਜਿਹੜਾ ਬਾਬਾ ਸਿੱਧਾਂ 'ਚ ਬੈਠ ਕੇ ਇਹ ਕਹਿੰਦਾ ਵੀ ਅਸੀਂ ਭਾਈ ਰਾਈ ਮਾਤਰ ਵੀ ਕਿਸੇ ਕਰਾਮਾਤ ਦਾ ਸਹਾਰਾ ਨਹੀਂ ਲੈਂਦੇ, ਕੀ ਉਹ ਬਾਬਾ ਮੱਕੇ ਜਾ ਕੇ ਕਰਾਮਾਤ ਦਿਖਾਏਗਾ? ਹਾਂਜੀ, ਦਿਖਾਏਗਾ ਜੀ? ਨਹੀਂ ਦਿਖਾਏਗਾ ਨਾ, ਨਹੀਂ ਦਿਖਾਏਗਾ ਨਾ, ਕਿਉਂਕਿ ਗੁਰੂ ਦਾ ਮਕਸਦ ਹੁਣ, ਅੱਛਾ, ਇੱਕ ਹੋਰ, ਇਹ ਨਹੀਂ ਕਰਾਮਾਤ ਹੁੰਦੀ ਨਹੀਂ, ਕਰਾਮਾਤ ਹੁੰਦੀ ਹੈ।
ਕਰਾਮਾਤਾਂ ਸਾਰੇ ਧਰਮਾਂ 'ਚ ਹੁੰਦੀਆਂ ਨੇ, ਪਰ ਜਦੋਂ ਅਸੀਂ ਕਹਿੰਦੇ ਆ ਵੀ ਸਿੱਖ ਧਰਮ ਵਿਲੱਖਣ ਧਰਮ ਹੈ, ਇਹਦਾ ਅਰਥ ਕੀ ਹੁੰਦਾ ਵੀ ਇਹਦੀ ਵਿਚਾਰਧਾਰਾ ਵੱਖਰੀ ਹੈ। ਕੱਲੀ ਵਿਚਾਰਧਾਰਾ ਨਹੀਂ ਵੱਖਰੀ, ਸਿੱਖਾਂ ਦਾ ਰਹਿਣਾ ਸਹਿਣਾ ਵੀ ਵੱਖਰਾ ਹੈ, ਸਿੱਖਾਂ ਦੀਆਂ ਕਰਾਮਾਤਾਂ ਵੀ ਵੱਖਰੀਆਂ ਨੇ। ਸਿੱਖਾਂ ਦੀਆਂ ਕਰਾਮਾਤਾਂ ਕਿੱਦਾਂ ਨੇ? ਬਾਣੀ ਚੋਂ ਸਮਝ ਲਓ ਜੀ। ਬਾਣੀ 'ਚ ਕੀ ਕਹਿੰਦੇ ਨੇ? ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ, ਬੋਲੋ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਇਹ ਕੌਣ ਨੇ? ਇਹ ਭੱਟ ਸਾਹਿਬਾਨਾਂ ਦੇ ਸਵਈਏ ਨੇ। ਕਹਿੰਦੇ ਆ ਹੈ ਗੁਰੂ ਨਾਨਕ ਦੇ ਘਰ ਦੀ ਸਭ ਤੋਂ ਵੱਡੀ ਕਰਾਮਾਤ। ਕਿਹੜੀ ਕਰਾਮਾਤ ਹੈ? ਗੁਰੂ ਰਾਮਦਾਸ ਦਾ ਸਾਹਿਬ ਦਾ ਜੀਵਨ ਸਾਰਾ ਹੀ ਕਰਾਮਾਤ ਹੈ। ਇੱਕ ਉਹ ਬੱਚਾ ਜਿਹੜਾ ਜੰਮਿਆ, ਮਾਂ ਚੜ੍ਹਾਈ ਕਰ ਗਈ, ਪਿਓ ਚੜ੍ਹਾਈ ਕਰ ਗਿਆ, ਲੋਕ ਘਰ ਵਿੱਚ ਰੱਖਣ ਨੂੰ ਤਿਆਰ ਨਹੀਂ। ਲੋਕਾਂ ਨੇ ਆਪਣੇ ਘਰ ਦੇ ਆਪਣੇ ਚਾਚੇ ਤਾਇਆਂ ਨੇ ਦਰਵਾਜ਼ੇ ਬੰਦ ਕਰ ਲਏ। ਜਿਹੜਾ ਬੱਚਾ ਥਾਂ ਥਾਂ ਦੇ ਉੱਤੇ ਰੋਟੀ ਲਈ ਥਾਂ ਥਾਂ ਤੇ ਘੁੰਮਦਾ, ਘੁੰਗਣੀਆਂ ਉਬਾਲ ਉਬਾਲ ਕੇ ਖਾਂਦਾ, ਕੋਈ ਉਹਨੂੰ ਆਪਣਾ ਕਹਿਣ ਨੂੰ ਤਿਆਰ ਨਹੀਂ। ਤੇ ਇੱਕ ਦਿਨ ਗੁਰੂ ਨਾਨਕ ਸਾਹਿਬ ਦੀ ਇੰਨੀ ਵੱਡੀ ਕਰਾਮਾਤ ਹੋਈ, ਉਹ ਗੁਰੂ ਨਾਨਕ ਦੀ ਜੋਤ ਦਾ ਮਾਲਕ ਬਣਿਆ। ਤੇ ਗੁਰਮੁਖੋ, ਅੱਜ ਜਿਹਨੂੰ ਕਿਤੇ ਸੰਸਾਰ ਵਿੱਚ ਰੋਟੀ ਨਾ ਮਿਲੇ, ਉਹਨੂੰ ਗੁਰੂ ਰਾਮਦਾਸ ਸਾਹਿਬ ਦੇ ਘਰ ਰੋਟੀ ਮਿਲਦੀ ਹੈ। ਜਿਹਨੂੰ ਕਿਤੇ ਦੁਨੀਆ ਟਿਕਾਣਾ ਨਾ ਮਿਲੇ, ਉਹਨੂੰ ਅੱਜ ਗੁਰੂ ਰਾਮਦਾਸ ਸਾਹਿਬ ਦੇ ਘਰ ਟਿਕਾਣਾ ਮਿਲਦਾ ਹੈ। ਜਿਸ ਬੱਚੇ ਨੂੰ ਖੁਦ ਨੂੰ ਰੋਟੀ ਨਹੀਂ ਸੀ ਮਿਲੀ, ਜਿਸ ਨੂੰ ਖੁਦ ਰਹਿਣ ਨੂੰ ਟਿਕਾਣਾ ਨਹੀਂ ਸੀ ਮਿਲਿਆ, ਅੱਜ ਉਹਦੇ ਘਰ ਸਾਰੀ ਦੁਨੀਆ ਨੂੰ ਟਿਕਾਣਾ ਮਿਲਦਾ। ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ? ਇਸ ਤੋਂ ਵੱਡੀ ਕਰਾਮਾਤ ਕੀ ਹੋਏਗੀ? ਗੁਰੂ ਨਾਨਕ ਦੇ ਘਰ ਦੀ ਕਰਾਮਾਤ ਇਹ ਹੈ, ਇਹ ਕਰਾਮਾਤ ਹੈ ਬਾਬੇ ਦੇ ਘਰ ਦੀ। ਗੁਰੂ ਨਾਨਕ ਦੀਆਂ ਰਹਿਮਤਾਂ ਦੀ ਕਰਾਮਾਤ ਇਹ ਹੈ ਗੁਰਮੁਖੋ। ਇੱਕ ਉਹ ਬੰਦਾ ਜਿਹੜਾ ਹਿਰਨੀ ਦੇ ਤੜਫਦੇ ਬੱਚਿਆਂ ਨੂੰ ਦੇਖ ਕੇ ਘਰ ਛੱਡ ਜਾਂਦਾ ਹੈ, ਗੁਰੂ ਕਾ ਸਿੱਖ ਬਣਦਾ ਹੈ, ਬੰਦਾ ਸਿੰਘ ਬਹਾਦਰ ਬਣਦਾ ਹੈ। ਇੱਕ ਸਮਾਂ ਐਸਾ ਆਉਂਦਾ ਉਹਦਾ ਆਪਣਾ ਪੁੱਤਰ ਤੜਫਦਾ, ਉਹਦੇ ਮੂਹਰੇ ਉਹਦੇ ਪੁੱਤ ਦੇ ਛਾਤੀ ਦੇ ਵਿੱਚ ਛੁਰਾ ਮਾਰਿਆ ਜਾਂਦਾ, ਤੜਫਦਾ ਹੋਇਆ ਦਿਲ ਬਾਹਰ ਕੱਢਿਆ ਜਾਂਦਾ। ਅੱਜ ਉਹ ਆਪਣੇ ਬੱਚੇ, ਤੜਫਦੇ ਹੋਏ ਬੱਚੇ ਦਾ ਦਿਲ ਦੇਖ ਕੇ ਹਾਰਿਆ ਨਹੀਂ। ਅੱਜ ਉਹ ਹਾਰਿਆ ਨਹੀਂ, ਅੱਜ ਉਹਨੇ ਧਰਮ ਨਹੀਂ ਛੱਡਿਆ। ਇੱਕ ਸਮਾਂ ਐਸਾ ਸੀ ਜਦੋਂ ਉਹ ਬੱਚਾ ਸੀ ਬੰਦਾ ਸਿੰਘ ਬਹਾਦਰ, ਹਿਰਨੀ ਦੇ ਤੜਫਦੇ ਬੱਚਿਆਂ ਨੂੰ ਦੇਖਿਆ ਤੇ ਘਰ ਛੱਡ ਗਿਆ, ਸਭ ਕੁਝ ਤਿਆਗਤਾ। ਇੱਕ ਸਮਾਂ ਐਸਾ ਆਇਆ, ਆਪਣਾ ਤੜਫਦਾ ਬੱਚਾ ਉਹਨੇ ਅੱਖਾਂ ਸਾਹਮਣੇ ਦੇਖਿਆ, ਪਰ ਧਰਮ ਨਹੀਂ ਹਾਰਿਆ। ਇਸ ਤੋਂ ਵੱਡੀ ਕਰਾਮਾਤ ਕੀ ਹੋ ਸਕਦੀ ਹੈ?
ਇਹ ਗੁਰੂ ਨਾਨਕ ਦੇ ਘਰ ਦੀਆਂ ਕਰਾਮਾਤਾਂ ਐਸੀਆਂ ਨੇ ਗੁਰਮੁਖੋ, ਉਹ ਕਰਾਮਾਤਾਂ ਨਹੀਂ ਵੀ ਇੱਦਾਂ ਫੂਕ ਮਾਰੀ ਤੇ ਉਹ ਹੋ ਗਿਆ ਤੇ ਫੂਕ ਮਾਰੀ ਤੇ ਆਹ ਹੋ ਗਿਆ। ਇਹਨੂੰ ਗੁਰੂ ਪਾਤਸ਼ਾਹ ਨੇ ਨਾਟਕ ਚੇਟਕ ਕਿਹਾ। ਗੁਰੂ ਤੇਗ ਬਹਾਦਰ ਸਾਹਿਬ ਨੂੰ ਔਰੰਗਜ਼ੇਬ ਕੀ ਕਹਿੰਦਾ? ਤੁਹਾਡੀ ਜਾਨ ਬਖਸ਼ ਦਿਆਂਗੇ। ਤਿੰਨ ਰੱਖੀਆਂ, ਕੀ ਰੱਖਿਆ? ਤਿੰਨ ਸ਼ਰਤਾਂ ਕਹੀਆਂ ਸੀ। ਪਹਿਲੀ ਸ਼ਰਤ ਕੀ ਸੀ? ਮੁਸਲਮਾਨ ਬਣ ਜਾਓ, ਜਾਨ ਬਖਸ਼ੀ ਜਾਏਗੀ। ਦੂਜੀ ਸ਼ਰਤ ਕੀ ਸੀ? ਦੂਜੀ ਸ਼ਰਤ ਇਹੀ ਰੱਖੀ ਸੀ, ਕਰਾਮਾਤ ਦਿਖਾ ਦਿਓ। ਗੁਰੂ ਪਾਤਸ਼ਾਹ ਕਹਿੰਦੇ ਕਰਾਮਾਤ ਨਹੀਂ ਦਿਖਾਉਣੀ, ਆਪਣਾ ਸੀਸ ਵਾਰ ਦਿਆਂਗੇ। ਕਿਉਂ? ਪਾਤਸ਼ਾਹ ਕਹਿੰਦੇ ਨਾਟਕ ਚੇਟਕ ਕੀਏ ਕੁਕਾਜਾ। ਕੁਕਾਜਾ ਕਹਿੰਦਾ ਕਾਇਰ ਲੋਕ। ਇਹ ਨਾਟਕ ਚੇਟਕ ਕਰਾਮਾਤਾਂ ਕਰਨੀਆਂ ਕਾਇਰ ਲੋਕਾਂ ਦਾ, ਡਰਾਕਲ ਲੋਕਾਂ ਦਾ ਕੰਮ ਹੈ। ਜਿਹੜਾ ਬਹਾਦਰ ਹੁੰਦਾ ਉਹ ਤੇ ਰੱਬ ਦੀ ਰਜ਼ਾ ਵਿੱਚ ਰਹਿੰਦਾ ਹੈ। ਹੁਣ ਇਹ ਸਿਧਾਂਤ ਹੈ ਬਾਣੀ ਦਾ। ਅੱਛਾ, ਹੁਣ ਫਿਰ ਨੁਕਤਾ ਸਮਝੋ ਜੀ, ਸਮਾਂ ਉੱਪਰ ਹੋ ਗਿਆ। ਇਹ ਗੁਰਮੁਖੋ ਕੱਲ੍ਹ ਨੂੰ ਆਪਾਂ ਗੱਲ ਵਿਚਾਰਾਂਗੇ ਸਾਰੇ, ਕਿਉਂਕਿ ਸਮਾਂ ਉੱਪਰ ਹੋ ਗਿਆ ਫਿਰ ਤੇ ਇਦਾਂ ਇਹ ਤੇਜ਼ ਚੱਲਿਆ ਵੀ ਨਹੀਂ ਜਾਣਾ ਆਪਣੇ ਕੋਲੇ, ਕਿਉਂਕਿ ਬੜੀਆਂ ਐਗਜ਼ਾਮਪਲਾਂ ਨੇ। ਮੁਸਲਮਾਨਾਂ ਦੇ ਧਰਮ ਅਨੁਸਾਰ ਮੱਕਾ ਚਾਰ ਵਾਰੀ ਘੁੰਮਿਆ, ਉਹ ਮੰਨਦੇ ਨੇ ਇਸ ਗੱਲ ਨੂੰ ਵੀ ਚਾਰ ਵਾਰੀ ਘੁੰਮਿਆ, ਪਰ ਅਸੀਂ ਇੱਥੇ ਕਿੱਦਾਂ ਸਮਝਣਾ ਹੈ, ਇਸ ਗੱਲ ਦੀ ਵਿਚਾਰ ਆਪਾਂ ਕੱਲ੍ਹ ਨੂੰ ਇੱਥੋਂ ਹੀ ਅੱਗੇ ਲੈ ਕੇ ਚੱਲਾਂਗੇ। ਲੋਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ।